ਮੰਮੀ, ਕੀ ਕਰਦੇ?
ਹਾਂ, ਚਾਹ ਪੀਣੀ ਪੀਣੀ ਤੂੰ?
ਨਹੀਂ ਨਹੀਂ, ਚਾਹ ਤਾਂ ਮੈਂ ਪੀਣੀ ਪੀ ਲਈ ਹੈ, ਮੈਂ ਰੋਟੀ ਵੀ ਖਾ ਲਈ।
ਖਾ ਲਈ ਆ?
ਹਾਂ, ਤੇ ਮੈਂ ਕਿਹਾ ਫਿਰ ਮੈਂ ਚੱਲਿਆ ਜੇ।
ਅੱਛਾ, ਤੇ ਉਹ ਟਿਫਨ ਤੇਰਾ ਪੈਕ ਕੀਤਾ ਸੀ ਤੇ ਉਹ ਲੈ ਲਈ ਫਿਰ ਚੇਤੇ ਨਾਲ।
ਟਿਫਨ ਕਰਤਾ ਪੈਕ?
ਆਹੋ।
ਮੈਂ ਉਹਦੇ ਆਖਿਆ ਰਹਿਣ ਦਿਆ ਕਰੋ, ਕੀ ਕਰਨਾ ਹੁੰਦਾ।
ਨਹੀਂ, ਗਰਮ ਗਰਮ ਰੋਟੀ ਰਹਿੰਦੀ ਉਹਦੇ ਚ ਖਾ ਲਿਆ ਕਰ ਕਿ ਉੱਥੇ ਕਿਤੇ ਠੰਡੀ ਠੰਡੀ ਮਿਲਦੀ ਹੈ।
ਚਲੋ ਲੈ ਜਾਣਾ ਵਾ।
ਆਹੋ।
ਤੇ ਫਿਰ ਮੈਂ ਤੁਹਾਨੂੰ ਮੈਂ ਦੱਸ ਜਾਣਾ, ਨਾਲੇ ਮੈਂ ਚੱਲਿਆ ਜੀ।
ਠੀਕ ਆ।
ਹੂੰ।
ਤੇ ਚਾਹ ਪੀਣੀ ਤੇ ਮੈਂ ਬਣਾ ਦਿੰਨੀ ਹੋਰ।
ਨਾ ਨਾ, ਚਾਹ ਨੂੰ ਨਹੀਂ ਕਰਨ ਡਿਆ।
ਹੂੰ।
ਜ਼ਿਆਦਾ ਚਾਹ ਕਿਹੜਾ ਚੰਗੀ, ਤੁਸੀਂ ਆ ਇੰਨਾ ਪੀ ਜਾਂਦੇ ਮਿੱਠਾ।
ਤੇ ਕੀ ਕਰਾਂ, ਜਿੰਨਾ ਤੱਕ ਚਾਹ ਨਾ ਪੀਓ ਉਦੋਂ ਤੱਕ ਤੁਰਿਆ ਹੀ ਨਹੀਂ ਜਾਂਦਾ।
ਹਾਂ, ਚਾਹ ਨਾ ਤੁਰਿਆ ਜਾਂਦਾ ਵਾ, ਬੰਦਾ ਕੋਈ ਦੁੱਧ ਪੀ ਲੇ ਗਰਮ ਕਰਕੇ।
ਹੋਰ ਇੱਕ ਵਾਰੀ ਸਵੇਰੇ ਪੀ ਲਈ ਦੀ, ਇੱਕ ਵਾਰੀ ਹੁਣ ਪੀਤੀ ਆ ਵੀ ਚੱਲ ਮੁੜ ਕੇ ਕੰਮ ਕੁਮ ਲੱਗੇ ਰਹੀਦਾ।
ਚਲੋ ਠੀਕ ਆ, ਤੇ ਮੈਂ ਆਖਣ ਡਿਆ ਸੀ ਨਾਲੇ ਸ਼ਾਮ ਨੂੰ ਰੋਟੀ ਨਾ ਬਣਾਇਓ ਤੁਸੀਂ।
ਕਿਉਂ, ਰੋਟੀ ਕਿਉਂ ਨਾ ਬਣਾਇਓ?
ਤੁਹਾਨੂੰ ਸਰਪ੍ਰਾਈਜ਼ ਦਊਂ ਇੱਕ ਆ ਕੇ ਮੈਂ।
ਕਾਹਦਾ ਸਰਪ੍ਰਾਈਜ਼ ਦੇ ਦੇਣਾ ਤੂੰ?
ਦਊਂਗਾ, ਜੇ ਦਾਤਾ ਫਿਰ ਕਾਹਦਾ ਸਰਪ੍ਰਾਈਜ਼ ਦਊ?
ਹੂੰ।
ਹਾਂ।
ਆਹੋ, ਬਾਪੂ ਤੇਰਾ ਮੇਰੇ ਦੁਆਲੇ ਹੋਏ ਵੀ ਤੂੰ ਅੱਜ ਰੋਟੀ ਨਹੀਂ ਬਣਾਈ।
ਨਹੀਂ ਹੁੰਦਾ ਦੁਆਲੇ ਹੋਣਾ ਵਾ, ਕੋਈ ਨਹੀਂ, ਮੈਂ ਆ ਜਾਣਾ ਛੇਤੀ।
ਇਹ ਕਿੱਦਾਂ ਦਾ ਸਰਪ੍ਰਾਈਜ਼ ਹੈ ਵੀ ਰੋਟੀ ਨਾ ਬਣਾਇਓ?
ਯਾਰ ਦੱਸੂਗਾ ਹੀ ਕੁਛ ਨਾ ਕੁਛ ਤੇ ਦੱਸੂਗਾ ਤੁਹਾਨੂੰ, ਤੁਸੀਂ ਕੋ ਡੈ ਪਏ ਜੀ, ਕੋਈ ਨਹੀਂ।
ਉਹ ਨਾ ਇਹ ਤੂੰ ਲੇਟ ਹੋ ਜਾਂਦੇ, ਸਾਡੀ ਮੁੜ ਕੇ ਐਵੇਂ ਭੁੱਖ ਨਾ ਜਾਨ ਨਿਕਲੇ ਮੁੜ ਕੇ।
ਰੋਜ਼ ਨਾਲੇ ਤੁਸੀਂ ਹੱਥ ਲਾਉਂਦੇ ਫਿਰਦੇ ਜੇ।
ਹਾਏ ਹਾਏ, ਤੈਨੂੰ ਇੰਨੀ ਫਿਕਰ ਮੇਰੀ?
ਤੇ ਫਿਕਰ ਹੁੰਦੀ ਨਹੀਂ ਆ?
ਹੁਣ ਹੱਥ ਲਾਉਂਦੇ ਵੀ ਮੇਰੇ ਤੈਨੂੰ ਦਿਖਦੇ ਆ, ਤੇ ਇੰਨੇ ਚਿਰ ਦੇ ਤੇ ਤੈਨੂੰ ਕਦੀ ਦੇਖਿਆ ਹੀ ਨਹੀਂ।
ਆਹੋ। ਇੰਨੇ ਚਿਰ ਦੇ ਤੁਹਾਨੂੰ ਹੀ ਪਤਾ ਪਹਿਲਾਂ ਹਾਲਾਤ ਕੀ।
ਉਹ ਤੇ ਗੱਲ ਠੀਕ ਆ।
ਹੂੰ। ਨਹੀਂ ਤਾਂ ਵੀ ਐਵੇਂ ਨਾ ਬਣਾ ਬਣੂ ਲਿਓ ਕੋਈ ਸਬਜ਼ੀ ਰੋਟੀ ਨਾ ਕੁੱਖ ਨਾ ਬਣਾਇਓ, ਤੁਹਾਨੂੰ ਦੱਸੂਗਾ ਆ ਕੇ ਸਰਪ੍ਰਾਈਜ਼ ਦਊਂ। ਨਾਲੇ ਬਾਪੂ ਨੂੰ ਕਿਹੋ ਜਾਵੇ ਨਾ ਕਿਤੇ ਤੇ ਘਰੇ ਰਹੇ।
ਨਹੀਂ ਚੱਲ ਕੋਈ ਨਹੀਂ, ਉਹ ਤੇ ਘਰੇ ਹੀ ਰਹਿਣਗੇ।
ਜਾਣਾ ਤੁਸੀਂ ਵੀ ਨਹੀਂ ਕਿਤੇ।
ਤੇ ਮੈਂ ਕਿੱਥੇ ਜਾਂਦੀ ਪੁੱਤ, ਮੈਂ ਤੇ ਘਰੇ ਹੀ ਰਹਿੰਦੀ ਆ।
ਗੱਲਾਂ ਮਾਰਨ ਵੀ ਨਹੀਂ ਨਾ ਜਾਣਾ ਕਿਸੇ ਨਾਲ।
ਉਹ ਤੇ ਚੱਲ ਵਾਹਵਾ ਟਾਈਮ ਪਾਸ ਹੋ ਜਾਂਦਾ ਵਾ, ਤਾਂ ਮੈਂ ਜਾਂਦੀ ਆ, ਤਾਂ ਮੇਰਾ ਕਿਹੜਾ ਜਾਣ ਨੂੰ ਜੀ ਕਰਦਾ ਵਾ।
ਆਹੋ ਚੱਲ ਕੋਈ ਨਹੀਂ, ਉਹ ਤੇ ਮੈਨੂੰ ਪਤਾ ਵਾ, ਪਰ ਅੱਜ ਨਾ ਜਾਇਓ ਕਿਤੇ ਵੀ।
ਹਾਏ ਹਾਏ, ਤੂੰ ਤਾਂ ਸਾਡੇ ਤੇ ਪਾਬੰਦੀ ਲਾਈ ਜਾਣ ਡਿਆ, ਕਿਤੇ ਜਾਇਓ ਨਾ, ਕੁਛ ਬਣਾਇਓ ਨਾ।
ਯਾਰ ਅੱਜ ਨਾ ਜਾਇਓ, ਅੱਜ ਦੀ ਗੱਲ ਵਾ, ਮੁੜ ਕੇ ਜੋ ਮਰਜ਼ੀ ਕਰਿਓ। ਨਾ ਬਣਾਉਣਾ ਵਾ ਤੇ ਨਾ ਕਿਤੇ ਜਾਣਾ, ਬਸ ਘਰੇ ਰਹਿਣਾ। ਤੇ ਘਰੇ ਕੁੱਖ ਨਹੀਂ ਹੁੰਦਾ ਘਰੇ, ਤੁਸੀਂ ਕਹਿੰਦਾ ਮੈਂ ਸਟੈਚੂ ਬਣਾ ਕੇ ਚੱਲਿਆ ਤੁਹਾਨੂੰ, ਕੰਮ ਕਰੋ ਕੋਈ ਹੋਰ ਕੰਮ ਕਿੰਨੇ ਆ।
ਚੱਲ ਠੀਕ ਆ।
ਨਾ।
ਤੇ ਫਿਰ ਟਾਈਮ ਨਾਲ ਹੀ ਆ ਜਾਣਾ ਤੂੰ?
ਆਹੋ ਆ ਜਾਊਂਗਾ ਮੈਂ ਟਾਈਮ ਨਾਲ।
ਚੱਲ ਠੀਕ ਆ।
ਹੂੰ।
ਚੱਲ ਲੈ ਜੀ ਚੇਤੇ ਨਾਲ ਟਿਫਨ ਲੈ ਜੀ ਫਿਰ।
ਆਹੋ ਮੈਂ ਲੈ ਜਾਊਂਗਾ। ਚੱਲ ਬਹੁਤੀਆਂ ਗੱਲਾਂ ਮਾਰਨੀਆਂ ਵਾ, ਟਾਈਮ ਬੜਾ ਹੋ ਗਿਆ, ਮੈਂ ਚੱਲਿਆ ਜੀ ਫਿਰ ਹੈਂ।
ਹੂੰ। ਚੱਲ ਠੀਕ ਆ।
ਆਹੋ।
ਤੇ ਉਹਦਾ ਟਾਈਮ ਨਾਲ ਪਹੁੰਚ ਜਾਣਾ, ਲੇਟ ਲੂਟ ਤੇ ਨਹੀਂ ਹੁੰਦਾ?
ਨਾ, ਬੜੇ ਟਾਈਮ ਨਾਲ ਪਹੁੰਚ ਜਾਣਾ ਮੈਂ ਤੇ।
ਚੱਲ ਠੀਕ ਆ।
ਹੂੰ। ਚਲੋ ਠੀਕ ਆ।
ਚੱਲ ਜਾ ਮੇਰਾ ਬਾਊ ਫਿਰ, ਧਿਆਨ ਨਾਲ ਜਾਈਂ ਚੰਗਾ।
ਚੰਗਾ।
ਹਾਏ ਹਾਏ, ਇਹਨੇ ਕਾਹਦਾ ਸਰਪ੍ਰਾਈਜ਼ ਦੇ ਦੇਣਾ ਅੱਜ? ਰੋਟੀ ਨਾ ਬਣਾਇਓ ਕਹਿੰਦਾ, ਕਿਤੇ ਜਾਇਓ ਨਾ। ਪਤਾ ਨਹੀਂ ਹੁਣ ਰੱਬ ਹੀ ਜਾਣਦਾ ਕੀ ਗੱਲ ਆ।
ਚਲੋ ਚਾਹ ਪੀ ਕੇ ਕਰੀਏ ਕੰਮ।
ਅੱਗੇ ਬਾਬਾ ਜਾਨ ਸੌਖੀ ਹੀ ਆ ਜਾਂਦੀ ਸੀ ਤੇ ਇੰਨਾ ਕਿਤੇ ਮੇਰੇ ਨਾਲ ਉਹ ਕੰਮ ਹੌਲਾ ਹੋ ਜਾਂਦਾ ਸੀਗਾ। ਹੁਣ ਪਤਾ ਨਹੀਂ ਇਹਨੂੰ ਵੀ ਕੀ ਪ੍ਰੇਮਾ ਪੈ ਗਿਆ, ਕਿੰਨੇ ਦਿਨ ਹੋ ਗਏ ਆਉਣੀ ਨਹੀਂ ਡਈ। ਇਹਨੂੰ ਡੀਕ ਡੀਕ ਕੇ ਤੇ ਮੈਂ ਆਪਣਾ ਫਰਸ਼ ਵੀ ਗੰਦਾ ਕਰ ਲਿਆ ਈ। ਪੋਚਾ ਤੇ ਇਹਦੇ ਨਾਲ ਹੀ ਵਧੀਆ ਲੱਗਦਾ, ਦੂਜੇ ਪੋਚੇ ਨਾਲ ਤੇ ਅੰਦਰ ਪੋਚਾ ਹੀ ਨਹੀਂ ਲੱਗਦਾ ਚੱਜ ਨਾਲ। ਚੱਲ ਵੇ ਮੁੰਡਿਆ, ਤੂੰ ਵੀ ਵਿਹਲਾ ਪਿਆ, ਤੂੰ ਹੀ ਕਰਾ ਮੇਰੇ ਨਾਲ, ਇੱਧਰ ਆ। ਰਾਜਦੀਪ,
ਹਾਂਜੀ।
ਲਵਾ ਮੇਰੇ ਨਾਲ ਪੋਚੇ।
ਕਰ ਲਓ ਆਪੇ ਹੀ, ਮੇਰੇ ਤੋਂ ਨਹੀਂ ਹੁੰਦਾ।
ਹਾਂ, ਤੇਰੇ ਕੋ ਕਿਉਂ ਨਹੀਂ ਹੁੰਦਾ?
ਮੈਂ ਕਹਿੰਦਾ ਆਪੇ ਕਰੋ, ਤੁਹਾਡਾ ਕੰਮ ਆ ਇਹ।
ਮੇਰਾ ਤੇ ਕੰਮ ਹੈਗਾ ਹੀ ਹੈ ਤੇ ਪਰ ਤੂੰ ਵੀ ਨਾਲ ਥੋੜਾ ਬਹੁਤਾ ਕਰਾ ਦੇ। ਹਾਂ,
ਨਾ ਜੀ, ਮੇਰੇ ਤੋਂ ਹੋਣਾ, ਮੈਂ ਥੱਕਿਆ।
ਚਾਰ ਦਿਨ ਵਾਵਾ ਜਾਨ ਸੌਖੀ ਹੋਈ ਸੀ, ਹੁੰਦੀ ਸੀ ਤੇ ਫੇਰ ਉਹੀ ਫਾਹ ਖਾਨਾ ਪੈ ਗਿਆ ਵਾ। ਇਹ ਵੀ ਕਿਹੜੇ ਲਾਉਣੇ ਸੌਖੇ ਆ, ਤੇਰਾ ਲੱਕ ਰਹਿ ਜਾਂਦਾ ਈ ਆ।
ਬੈਠੇ ਜੇ, ਕੀ ਸੋਚੀ ਜਾਂਦੇ?
ਸੋਚਣਾ ਕੀ ਹੈ, ਸੋਚਣ ਡਿਆ ਮੈਂ ਵੀ ਵਿਹਲਾ ਕਰਕੇ ਭੱਲਿਆ ਉਹਨੂੰ ਘਰ।
ਤੇ ਫਿਰ ਕੀ ਹੋ ਗਿਆ, ਚੰਗਾ ਸਗੋਂ ਕੇ।
ਚੰਗਾ ਭਲਾ ਕੰਮ ਤੇ ਜਾਣਾ ਸੀ ਮੈਂ, ਤਾਂ ਮੁੰਡੇ ਦੇ ਮਗਰ ਲਾ ਕੇ ਤੂੰ ਵੀ ਨਾ ਜਾਇਆ ਕਰ, ਹੁਣ ਨਾ ਜਾਇਆ ਕਰ।
ਨਹੀਂ ਤੇ ਬਥੇਰੀ ਕਮਾਈ ਕਰ ਲਈ ਆ, ਕੋਈ ਗੱਲ ਨਹੀਂ। ਹੁਣ ਉਹਨੂੰ ਨੌਕਰੀ ਮਿਲੀ, ਉਹ ਕਹਿੰਦਾ ਵੀ ਨਾ ਜਾਇਆ ਕਰੋ, ਤੇ ਚੰਗਾ ਤੁਸੀਂ ਸੁੱਖ ਲਓ ਉਹਦੇ।
ਤੇ ਨੌਕਰੀ ਮਿਲੀ ਹੈ ਤੇ ਚੱਲ ਉਹ ਆਉਂਦੇ ਹੀ ਵੀ ਉਹ ਵੀ ਆਉਂਦੇ ਹੀ, ਪੈਸੇ ਜਿੰਨੇ ਆਉਣ ਓਨੇ ਥੋੜੇ।
ਚੱਲ ਕੋਈ ਗੱਲ ਨਹੀਂ, ਹੁਣ ਉਹਨੇ ਸੰਭਾਲ ਲੈਣਾ ਸਭ ਕੁਝ ਹੀ।
ਸੰਭਾਲ ਤੇ ਲੈਣਾ ਵਾ, ਪਰ ਹੁਣ ਯਾਰ ਏਦਾਂ ਟਾਈਮ ਨਹੀਂ ਪਾਸ ਹੁੰਦਾ ਮੇਰਾ।
ਕੁਛ ਨਹੀਂ ਹੁੰਦਾ, ਟਾਈਮ ਕਿਉਂ ਨਹੀਂ ਪਾਸ ਹੁੰਦਾ? ਥੋੜੀ ਬੰਬੀ ਬੁੱਬੀ ਤੇ ਚੱਲ ਜਿਆ ਕਰੋ।
ਪਹਿਲਾਂ ਹੁਣ ਮੇਰੀ ਆਦਤ ਜੀ ਬਣ ਗਈ ਨਾ, ਚੱਲ ਜੀਦਾ ਸੀ ਸਵੇਰੇ ਤੇ ਸ਼ਾਮਾਂ ਤੱਕ ਟਾਈਮ ਪਾਸ ਹੋ ਜਾਂਦਾ ਸੀ।
ਆਹੋ, ਤੁਹਾਡੀ ਗੱਲ ਠੀਕ ਹੈ। ਚੱਲ ਹੁਣ ਕੀ ਕਰਨਾ ਫਿਰ ਹੁਣ? ਵਿਹਲੇ ਸਗੋਂ ਚੰਗਾ, ਸੌਂ ਸੂ ਲਿਆ ਕਰੋ ਘੜੀ, ਫੇਰ ਬਾਹਰੋਂ ਘੁੰਮ ਫਿਰ ਆਏ।
ਸੌਂ ਵੀ ਕਿੰਨਾ ਕੁ ਲਵੇ ਬੰਦਾ, ਇੰਨੀ ਨੀਂਦ ਆਉਂਦੀ ਆ?
ਆਉਂਦੀ ਤੇ ਨਹੀਂ ਉਹ, ਜਿੰਨੇ ਸੌਂ ਲਏ ਬੰਦਾ ਮੁੜ ਕੇ ਰਾਤ ਨੂੰ ਨਹੀਂ ਨੀਂਦ ਆਉਂਦੀ।
ਜਦੋਂ ਪੈਸਾ ਨਹੀਂ ਉਦੋਂ ਕਹੀਦਾ ਸੀ ਪੈਸੇ ਮਗਰ ਦੌੜੀ ਫਿਰੀਦਾ ਸੀ, ਕਿੱਥੋਂ ਲਿਆਈਏ, ਕੀ ਕਰੀਏ। ਹੁਣ ਆਏ ਆ, ਆਉਂਦੇ ਆ ਤੇ ਹੁਣ ਤਾਂ ਵੀ ਚੈਨ ਨਹੀਂ
ਇਹ ਤੇ ਗੱਲ ਹੈਗੀ।
ਹੈਂ।
ਨਾ ਪੈਸੇ ਹੁਣ ਫੇਰ ਵੀ ਨਹੀਂ ਚੈਨ ਹੁੰਦਾ, ਤੇ ਜੇ ਹੋਣ ਤਾਂ ਵੀ ਨਹੀਂ ਹੁੰਦਾ।
ਉਹ ਹੀ ਵੀ ਇਹ ਕਿਸੇ ਬੰਨੇ ਵੀ ਨਹੀਂ ਛੱਡਦਾ।
ਇਹ ਤੇ ਗੱਲ ਹੈਗੀ। ਚੱਲ ਟੈਨਸ਼ਨ ਤਾਂ ਨਹੀਂ ਨਾ ਕੋਈ ਹੈਗੀ, ਇਹ ਤੇ ਗੱਲ ਸ- ਠੀਕ ਹੈ ਨਾ।
ਟੈਨਸ਼ਨਾਂ ਤਾਂ ਚੱਲ ਬੰਦੇ ਨੂੰ ਰਹਿੰਦੀਆਂ ਹੀ ਆ, ਟੈਨਸ਼ਨ ਇਹ ਤਾਂ ਨਹੀਂ ਵੀ ਪੈਸਾ ਆ ਜਾਏ ਤੇ ਟੈਨਸ਼ਨਾਂ ਖਤਮ ਹੋ ਜਾਂਦੀਆਂ ਵਾ। ਟੈਨਸ਼ਨਾਂ ਕਈ ਤਰ੍ਹਾਂ ਦੀਆਂ ਹੁੰਦੀਆਂ ਬੰਦੇ ਨੂੰ।
ਉਹ ਤਾਂ ਚੱਲ ਹੁੰਦੀਆਂ ਹੀ ਆ, ਪਰ ਪੈਸੇ ਵੱਲੋਂ ਤਾਂ ਨਹੀਂ ਨਾ ਹੈਗੀ ਕੋਈ ਕਿ ਉਹਦੇ ਦੇਣੇ ਆ, ਉਹਦੇ ਕੀ ਲਿਆਉਣੇ ਆ ਤੇ ਦੇਣੇ ਆ।
ਚਲੋ ਅਜੇ ਤੇ ਵਿਚਾਰਾ ਲੱਗਾ ਹੀ ਆ, ਥੋੜਾ ਚਿਰ ਹੀ ਹੋਇਆ ਵਾ।
ਆਹੋ।
ਤੁਹਾਨੂੰ ਪਹਿਲਾਂ ਹੀ ਵਿਹਲੇ ਕਰ ਲਿਆ ਉਹਨੇ ਤੇ ਭਾਵੇਂ ਮੁੜ ਕੇ ਭੁੱਖੇ ਹੀ ਮਰੀਏ।
ਐਵੇਂ ਭੁੱਖੇ ਮਰੀਏ, ਉਹ ਭੁੱਖੇ ਮਰਨ ਦਿੰਦਾ? ਮਹਾਂ ਨੂੰ ਨੌਕਰੀ ਮਿਲੀ ਹੈ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰੀ ਜਾਣ ਡੇ?
ਹੋਰ ਯਾਰ ਮੈਂ ਸਦਾਈ ਹੋ ਜਾਣਾ ਇੱਥੇ ਵਿਹਲੇ ਬੈਠੇ ਨੇ।
ਤੇ ਕਦੀ ਬਾਹਰ ਚਲ ਜਿਆ ਕਰੋ, ਤੁਹਾਨੂੰ ਜ਼ਰੂਰੀ ਥੋੜਾ ਵੀ ਤੁਸੀਂ ਘਰ ਹੀ ਮੰਜੇ ਤੇ ਤੋੜਦੇ ਰਹੋ। ਬਾਹਰ ਘੁੰਮ ਫਿਰ ਆਇਆ ਕਰੋ, ਮੈਂ ਤੁਹਾਨੂੰ ਕਹਿਣ ਡਈ।
ਆਹੋ ਚੱਲ ਮੈਂ ਜਾਣਾ ਵਾ ਬਾਹਰ ਘੜੀ।
ਬਾਹਰ ਅੱਜ ਨਾ ਜਾਓ।
ਕਿਉਂ? ਆਪੇ ਹੁਣੇ ਕਹਿਣ ਦੀ ਬਾਹਰ ਚੱਲ ਜਿਆ ਕਰੋ।
ਨਹੀਂ, ਆਹੋ, ਉਹ ਤਾਂ ਮੈਂ ਉਦਾਂ ਗੱਲ ਕਰਨ ਡਈ, ਪਰ ਅੱਜ ਨਾ ਨਾ ਜਾਓ।
ਤੂੰ ਵੀ ਗਿਰਗਟ ਵਾਂਗੂ ਝੱਟ ਰੰਗ ਬਦਲ ਜਾਨੀ ਆ।
ਨਹੀਂ, ਰੰਗ ਨਹੀਂ ਬਦਲਦੀ। ਰਣਬੀਰ ਕਹਿਣ ਡਿਆ, ਕਹਿੰਦਾ ਅੱਜ ਪਾਪਾ ਨੂੰ ਕਹੋ ਘਰੇ ਰਹੇ।
ਕਿਉਂ, ਘਰ ਕੀ ਆ?
ਆਹੋ, ਤੇ ਨਾਲ ਉਹ ਕਹਿਣ ਡਿਆ ਸ਼ਾਮਾਂ ਦੀ ਰੋਟੀ ਵੀ ਨਾ ਬਣਾਇਓ।
ਚੰਗਾ ਇਹਨੂੰ ਕੰਮ ਮਿਲਿਆ ਈ, ਉਹ ਨੌਕਰੀ ਕਾਹਦੀ ਮਿਲੀ ਆ ਤੇ ਭੁੱਖੇ ਮਰਨ ਨੂੰ ਫਿਰਨ ਡਿਆ।
ਨਹੀਂ, ਭੁੱਖੇ ਮਾਰਨ ਨੂੰ, ਉਹ ਕਹਿੰਦਾ ਤੁਹਾਡੇ ਵਾਸਤੇ ਸਰਪ੍ਰਾਈਜ਼ ਹੈ।
ਸਰਪ੍ਰਾਈਜ਼ ਕੀ ਆ?
ਪਤਾ ਨਹੀਂ, ਮੈਨੂੰ ਤੇ ਆਪ ਨਹੀਂ ਸਮਝ ਲੱਗਣ ਡਈ। ਕਹਿੰਦਾ ਰੋਟੀ ਵੀ ਨਾ ਬਣਾਇਓ, ਤੇ ਮੈਂ ਕਿਹਾ ਉਹ ਬਣਾਏ ਤੇ ਤੁਸੀਂ ਆਏ ਅੱਧੀ ਰਾਤ ਨੂੰ ਤਾਂ ਅਸੀਂ ਭੁੱਖੇ ਰਹੀਏ।
ਇਹ ਕਾਹਦਾ ਸਰਪ੍ਰਾਈਜ਼ ਆ, ਰੋਟੀ ਨਾ ਬਣਾਇਓ?
ਪਤਾ ਨਹੀਂ, ਮੈਨੂੰ ਤੇ ਆਪ ਨਹੀਂ ਸਮਝ ਲੱਗੀ।
ਮੈਨੂੰ ਨਹੀਂ ਭਰਾਵਾ ਤੁਹਾਡੀ ਮਾਂ ਪੁੱਤਾਂ ਦੀ ਸਮਝ ਆਉਂਦੀ।
ਨਹੀਂ, ਸਮਝਣ ਵਾਲੀ ਕਿਹੜੀ ਗੱਲ ਆ, ਪਰ ਮੈਨੂੰ ਤਾਂ ਅੱਗੇ ਪਤਾ ਲੱਗ ਜਾਂਦਾ ਹੁੰਦਾ ਸੀ, ਅੱਜ ਪਤਾ ਨਹੀਂ ਕੀ ਕਹੀ ਜਾਣ ਡਿਆ ਸੀ।
ਚੱਲ ਵੇਖ ਲੈਨੇ ਆ।
ਆਹੋ, ਤੇ ਚੱਲ ਜਾਇਓ ਨਾ ਕਿਤੇ, ਘੜੀ ਰਮਾਨ ਕਰ ਲਓ, ਸੌਂ ਲਓ ਘੜੀ।
ਆਹ ਸੌਂ ਲਓ, ਇੱਥੇ ਕਿੰਨਾ ਕੁ ਸੌਈ ਜਾਵਾਂ।
ਦੇ ਜੇ ਕੰਮ ਤੇ ਜਾਂਦੇ ਸੀ ਉਦੋਂ ਵੀ ਨਹੀਂ ਚੈਨ, ਤੇ ਜੇ ਹੁਣ ਘਰ ਆ ਤੇ ਤਾਂ ਵੀ ਨਹੀਂ ਚੈਨ, ਕਿੰਨਾ ਕੁ ਸੌਣਾ। ਹਾਂ, ਸੌ।
ਮੰਮੀ, ਸ਼ਹਿਰ ਚੱਲਾਂ ਜੇ ਮੈਂ ਥੋੜਾ ਜਿਹਾ।
ਹਾਂ, ਕੀ ਕਰਨਾ?
ਉਹ ਸਮਾਨ ਲਿਆਉਣਾ, ਨਾਲੇ ਮੈਂ ਮੁੰਡੇ ਨਾਲ ਜਾਣਾ ਸੀ।
ਥੋੜਾ ਜਿਹਾ ਚੱਲੇ, ਸਾਰੇ ਚੱਲ ਜੀ।
ਸਾਰੇ ਹੀ ਜਾਵਾਂਗਾ, ਨਾਲੇ ਉਹ ਮੁੰਡਾ ਆਇਆ ਗੱਡੀ ਲੈ ਕੇ।
ਨਹੀਂ, ਸਮਾਨ ਕਿਹੜਾ ਲਿਆਉਣਾ ਤੂੰ?
ਯਾਰ ਲਿਆਉਣਾ ਹੋਊਗਾ ਕੁਛ, ਆਣ ਕੇ ਪਤਾ ਲੱਗ ਜੂਗਾ, ਚੱਲ ਲਿਆਉਂਗਾ।
ਨਹੀਂ, ਤੂੰ ਵਹੁਟੀ ਹੈ, ਤੇਰਾ ਵਹੁਟੀ ਵਾਂਗੂ ਸਮਾਨ ਹੀ ਮੁੱਕਾ ਰਹਿੰਦਾ।
ਲੈ ਵੋਟੀਆਂ ਦਾ ਕਿਹੜਾ ਸਮਾਨ ਹੁੰਦਾ ਨਾਲੇ? ਵੋਟੀਆਂ ਦਾ ਜ਼ਿਆਦਾ ਹੁੰਦਾ ਜੇ ਬੰਦਿਆਂ ਦਾ ਥੋੜਾ ਵਾ।
ਅੱਛਾ,
ਆਹੋ, ਤੇ ਉਹ ਮੈਂ ਚੱਲਾਂ ਵਾਂ ਤੇ ਬਾਅਦ ਚ ਤੁਹਾਨੂੰ ਮੈਂ ਦੱਸ ਜਾਂਦਾ ਵਾਂ, ਫਿਰ ਫੋਨ ਕਰਦੇ ਹੁੰਦੇ ਪਿੱਛੇ।
ਤੇ ਚਾਹ ਫਿਰ ਤੇ ਕੋਈ ਨੀ, ਟਾਈਮ ਨਾਲ ਆ ਜੀ ਫਿਰ।
ਠੀਕ ਆ ਠੀਕ ਆ, ਆ ਜਾਵਾਂਗਾ ਕੋਈ ਨਹੀਂ।
ਤੂੰ ਕਿਹੜਾ ਫੋਨ ਚੁੱਕਦਾ ਹੁੰਦਾ ਵਾ?
ਕੋਈ ਨਹੀਂ ਕੋਈ ਨਹੀਂ, ਚੁੱਕ ਲਾਂਗਾ। ਦੱਸ ਕੇ ਹੀ ਚੱਲਾਂ, ਹੁਣ ਕੀ ਲੋੜ ਆ ਫੋਨ ਕਰਨ ਦੀ ਨਾਲੇ?
ਆਹੋ, ਬਸ ਦੱਸ ਗਿਆ, ਫਾਰਮੈਲਿਟੀ ਪੂਰੀ ਕਰ ਦਿੱਤੀ ਆ।
ਤੇ ਹੋਰ ਨਾ ਦੱਸਾਂ? ਜੇ ਦੱਸ ਕੇ ਜਾਵਾਂ ਤਾਂ ਵੀ ਗੱਲਾਂ, ਜੇ ਨਾ ਦੱਸਾਂ ਤਾਂ ਵੀ ਗੱਲਾਂ। ਇਹਨਾਂ ਚੰਗਾ ਇੱਦਾਂ ਹੀ ਚੱਲ ਜਾਂਦਾ।
ਚੱਲ ਜਾ।
ਜਾ।
ਹਾਰਨ ਹੀ ਮਾਰਦਾ ਵਾਂ, ਆਵਾਜ਼ ਕੀ ਮਾਰਨੀ ਆ, ਨਾਲੇ ਆਪੇ ਆ ਕੇ ਵੇਖਣਗੇ, ਮੰਮੀ ਖੁਸ਼ ਹੋ ਜੂਗੀ ਵੇਖ ਕੇ।
ਹਾਂ, ਨਹੀਂ ਮਾਰ। ਘਰੇ ਵੀ ਆ ਗਏ, ਕਿੱਥੇ ਚਲ ਗਏ? ਮੈਂ ਕਹਿ ਕੇ ਵੀ ਗਿਆ।
ਹਾਏ, ਆਹ ਕੌਣ ਆ ਗਿਆ? ਹਾਰਨ ਵੀ ਮਾਰੀ ਜਾਣ ਡਿਆ। ਦੱਸ ਇਹਨਾਂ ਨੂੰ ਵੀ ਆਵਾਜ਼ ਸੁਣਨ ਦੀ, ਇੰਨੀ ਗੂੜੀ ਨੀਂਦੇ ਸੁੱਤੇ ਆ। ਬੰਦਾ ਉੱਠ ਕੇ ਵੇਖ ਲੈਂਦਾ ਵੀ ਕੌਣ ਹੈ। ਇੱਕ ਉਹ ਵੇ ਵੀ ਦੱਸ ਹਾਰਨ ਮਾਰੀ ਜਾ, ਤੂੰ ਬੰਦ ਕਰ ਦੇ ਇੱਕ ਦੋ ਮਾਰ ਕੇ। ਚਲ ਏਦਾਂ ਕਰਦੀ, ਪਹਿਲਾਂ ਇਹਨਾਂ ਨੂੰ ਠਾਲ ਹੀ ਦਿੰਨੀ ਆ, ਚਲ ਵੇਖਣ ਸਹੀ ਭਾਵੇਂ ਇਹਨਾਂ ਦਾ ਕੋਈ ਯਾਰ ਦੋਸਤ ਹੀ ਹੋਏ। ਮੈਂ ਕੀ ਵੇਖਣਾ, ਚੱਲ ਇਹਨਾਂ ਨੂੰ ਕਹਿੰਨੀ ਆ ਉੱਠੋ। ਉੱਠਿਓ।
ਹੂੰ।
ਉਹ ਬਾਹਰ ਪਤਾ ਨਹੀਂ ਕੌਣ ਆਇਆ, ਹਾਰਨ ਮਾਰੀ ਜਾਣ ਡਿਆ, ਉੱਠ ਕੇ ਵੇਖੋ ਕੌਣ ਵਾ।
ਕੌਣ ਆਇਆ ਵਾ?
ਪਤਾ ਨਹੀਂ ਕੌਣ ਆਇਆ ਵਾ।
ਤੇ ਤੂੰ ਗੇਟ ਖੋਲ ਕੇ ਵੇਖ ਲੈਂਦੀ ਯਾਰ, ਮੈਨੂੰ ਉਠਾਉਣ ਡਈ ਆ।
ਆਹੇ ਕੀਤਾ ਕੌਣ ਹੈ, ਤੁਹਾਡਾ ਯਾਰ ਦੋਸਤ ਹੋਣਾ ਕੋਈ।
ਆ ਯਾਰ ਦੋਸਤ ਆਉਣਾ ਹੁਣ, ਮੇਰਾ ਕਿਹੜਾ ਯਾਰ ਦੋਸਤ ਆਉਣਾ ਵਾ?
ਕੋਈ ਪਤਾ ਹੁੰਦਾ ਮਿਲਣ ਵਾਲਾ ਆਇਆ ਹੋਏ। ਮੈਂ ਨੀ ਗਈ ਖੋਲਣ ਗੇਟ, ਜਾਓ ਉੱਠ ਕੇ ਤੇ ਵੇਖੋ ਕੌਣ ਵਾ।
ਹੱਦ ਹੋ ਗਈ ਤੇਰੇ ਵਾਲੀ ਯਾਰ।
ਹੱਦ ਵਾਲੀ ਕਿਹੜੀ ਗੱਲ ਹੈ, ਹੁਣ ਮੈਂ ਜਾਂਦੀ ਚੰਗੀ ਲੱਗਦੀ ਦੱਸ?
ਆਪੇ ਸਵੇਰੇ ਮੈਨੂੰ ਪਹਿਲਾਂ ਕਹਿ ਲੈਂਦੀ ਸੌਂ ਲਿਆ ਕਰ ਘੜੀ, ਜੇ ਮੈਂ ਸੌਣਾ ਮੈਂ ਸੌਣ ਵੀ ਨਹੀਂ ਦਿੰਦੀ ਤੂੰ।
ਤੇ ਨਹੀਂ ਸੁੱਤੇ, ਮੈਂ ਤੁਹਾਨੂੰ ਠਾਲਿਆ ਸੀ, ਹੁਣ ਕੋਈ ਆਇਆ ਤਾਂ ਹੀ ਮੈਂ ਤੁਹਾਨੂੰ ਆਵਾਜ਼ ਦਿੱਤੀ ਵੀ ਉੱਠੋ ਵੇਖੋ ਕੌਣ ਵਾ। ਚੱਲ ਜਾਓ।
ਉਹ ਨਹੀਂ ਯਾਰ, ਆ ਕੈਨੇਡਾ ਗਿਆ ਕੋਈ ਬੰਦਾ ਹੀ ਹੋਣਾ ਵਾ, ਬੰਦਾ ਉਥੋਂ ਖੋਲ ਕੇ ਵੇਖ ਲੈ।
ਤੇ ਤੁਸੀਂ ਵੇਖ ਲਓ ਕਿ ਦੱਸ ਘਸ ਚੱਲੇ ਜਾਓ, ਵੇਖ ਕੇ ਆਓ ਕੌਣ ਹੈ।
ਮੇਰੇ ਨਾਲ ਆਵੇਂ ਡਰ ਲੱਗਦਾ।
ਆਹੇ ਮੈਂ ਕਿਉਂ ਕੌਣ ਆ? ਵੇਖੋ ਤੁਸੀਂ ਕੌਣ ਵਾ।
ਵੇਖੋ ਕੌਣ।
ਲੈ ਉਹਦੇ ਵੀਰ ਆ, ਆ ਜਾ ਵੇਖ ਲਾ ਆ ਕੇ।
ਇੰਨੇ ਤੁਹਾਨੂੰ ਹਾਰਨ ਮਾਰੇ, ਤੁਹਾਨੂੰ ਪਤਾ ਨਹੀਂ ਲੱਗਣ ਡਿਆ ਅੰਦਰ?
ਹੈਂ?
ਹਾਰਨ ਮਾਰਿਆ ਤੇ ਤੂੰ ਕਿਹੜਾ ਲਾ ਕੇ ਮਾਰਿਆ ਵੀ ਜਿਹੜਾ ਸਾਡੇ ਵੱਜਾ।
ਤੇ ਜ਼ਰੂਰੀ ਲਾ ਕੇ ਮਾਰਨਾ ਸੀ ਹੁਣ?
ਵੀਰੇ ਆਹ ਕਿਹਦਾ ਆ?
ਆਹ ਕਿਹਦਾ ਲੈ ਆਇਆ ਵਾ?
ਇਹ ਆਪਣਾ।
ਆਪਣਾ?
ਹੋਰ ਸੋਹਣਾ ਵਾ।
ਝੂਠ ਬੋਲਣ ਡਿਆ ਤੂੰ।
ਉਹ ਨਵਾਂ ਲੈ ਆਇਆ ਮੈਂ, ਆਪਣਾ ਹੀ ਆ।
ਸੱਚੀ?
ਆਹੋ, ਨਵਾਂ ਨਹੀਂ ਕੀ, ਇਹ ਥੋੜਾ ਹੀ
ਨਵਾਂ ਤਾਂ ਨਹੀਂ ਹੈ ਲੱਗਦਾ ਉਦਾਂ।
ਚੱਲਦਾ ਲੱਗਦਾ।
ਚੱਲਿਆ ਸੀ ਕਿਸੇ ਬੰਦਾ ਸੀ, ਉਦਾਂ ਮੈਂ ਘੱਟ ਹੀ ਚਲਾਇਆ ਵਾ, ਬਾਹਰ ਬੂਰ ਜ਼ਿਆਦਾ ਰਿਹਾ।
ਅੱਛਾ,
ਤੇ ਤੂੰ ਦੱਸਿਆ ਹੀ ਨਹੀਂ।
ਲੈ ਫੇਰ ਇਹੋ ਤੇ ਸਰਪ੍ਰਾਈਜ਼ ਹੁੰਦਾ।
ਵੇਖ ਲਾ ਆਪਣੇ ਪੈਰ,
ਤਾਂ ਕਹਿਣ ਡਿਆ ਸਰਪ੍ਰਾਈਜ਼ ਦੇਣਾ।
ਹੂੰ।
ਲੈ
ਆਪਣੇ ਪੈਰਾਂ ਤੇ ਕਾਹਦਾ ਆਇਆ? ਉਹਨੂੰ ਪੁੱਛਣੋਂ ਵੀ ਗਿਆ ਵੀ ਮੈਂ ਕੋਈ ਚੀਜ਼ ਲਿਆਉਣੀ ਜਾਂ ਨਹੀਂ ਲਿਆਉਣੀ।
ਇਹ ਸਰਪ੍ਰਾਈਜ਼ ਹੁੰਦਾ।
ਨਹੀਂ, ਉਹ ਮੈਨੂੰ ਕਹਿ ਕੇ ਗਿਆ ਸੀ ਵੀ ਸਰਪ੍ਰਾਈਜ਼ ਦੇਣਾ, ਫਿਰ ਇਹੋ ਹੀ ਹੋਣਾ ਵਾ।
ਸਰਪ੍ਰਾਈਜ਼ ਇਹ ਖਾਣਾ ਹੀ ਆ ਰੋਟੀ ਵਾਲਾ ਕਿਉਂ ਗਿਆ ਸੀ ਫਿਰ ਵੀ ਰੋਟੀ ਨਾ ਬਣਾਇਓ।
ਨਹੀਂ ਸੱਚ, ਤੂੰ ਇਹ ਦੱਸ, ਤੂੰ ਕਹਿਣ ਡਿਆ ਸੀ ਵੀ ਸਰਪ੍ਰਾਈਜ਼ ਦੇਣਾ ਤੇ ਆਹ ਦੇਣਾ, ਤੇ ਰੋਟੀ ਕਾਹਤੋਂ ਕਹਿਣ ਡਿਆ ਨਾ ਬਣਾਈ?
ਹੁਣ ਇਹਨੂੰ ਦੰਦੀਆਂ ਵੱਢੀ ਆਪਾਂ।
ਵੱਢੋ।
ਰੋਟੀ ਖਾ।
ਉਹ ਰੋਟੀ ਵੀ ਖਾ ਲੈਨੇ ਆ, ਤੁਸੀਂ ਕਿਹੜੀ ਪਰਵਾਹ ਕਰਨ ਦੇ ਜੇ? ਅਜੇ ਹੁਣੇ ਹਨੇਰਾ ਹੋ ਗਿਆ ਵੀ ਜੇ ਤੁਸੀਂ ਹੁਣੇ ਰੋਟੀ ਖਾ ਲੈਣੀ ਹੈ, ਖਾ ਲੈਨੇ, ਕੋਈ ਨਹੀਂ, ਮੂੰਹ ਮਿੱਠਾ ਕਰਾਉਣੇ ਆ।
ਕਿੰਨੇ ਦਾ ਲਿਆਂਦਾ ਈ ਉਹ?
ਕਿੰਨੇ ਨੂੰ ਕੀ ਚਲਾਓ ਹੁਣ ਤੁਸੀਂ ਗੇੜੀਆਂ ਲਾਓ।
ਉਹਨੂੰ ਕਿਹੜਾ ਭਰਾਵਾ ਚਲਾਉਣਾ ਆਉਣਾ ਏ।
ਸਿਖਾ ਦਾਂਗੇ।
ਤੇ ਤੂੰ ਆਪਣਾ ਹੀ ਰੱਖ ਕੰਮ ਤੇ ਜਾਣ ਜੂਣ ਨੂੰ।
ਨਵਾਂ ਹੀ ਆ ਉਦਾਂ ਤੇ।
ਉਹਦਾ ਲਿਆਂਦਾ ਕਿੱਥੋਂ ਆ?
ਇਹ ਜਿੱਥੇ ਮੈਂ ਦਫ਼ਤਰ ਜਾਂਦਾ, ਉਹਦੇ ਲਾਗੇ ਪਿੰਡ ਇੱਕ ਯਾਰ ਦੋਸਤ ਹੀ ਮੁੰਡਾ, ਉਥੋਂ ਉਹ ਘੱਟ ਹੀ ਚਲਾਇਆ ਉਹਨੇ, ਘਰੇ ਲੱਗਾ ਰਹਿੰਦਾ।
ਮਤਲਬ ਕਈ ਵੇਲਾ ਹੁੰਦਾ ਜਦੋਂ ਸਾਈਕਲ ਲੈਣ ਲੱਗਿਆ ਵੀ ਸੋਚੀਦਾ ਹੀ, ਤੇ ਜਦੋਂ ਰੱਬ ਦਿੰਦਾ ਨਾ ਵੇਲਾ ਇਦਾਂ ਦਿੰਦਾ ਹੀ।
ਚਲੋ ਛੱਡੋ ਤੇ ਆ ਠੀਕ ਆ ਮੋਟਰਸਾਈਕਲ ਸੋਹਣਾ।
ਸੋਹਣਾ ਆ, ਬਹੁਤ ਸੋਹਣਾ ਆ।
ਸੋਹਣਾ ਸੋਹਣਾ ਭਰਾ।
ਸੁੱਖ ਹੰਢਾਉਣਾ ਹੋਏ ਹੁਣ, ਚੱਲ ਜਾਣ ਆਉਣ ਦੀ ਤੰਗੀ ਤੇ ਨਾ ਹੋਊਗੀ।
ਹੁਣ ਨਹੀਂ ਹੋਣੀ।
ਹਾਂ, ਚੱਲ ਟਾਈਮ ਨਾਲ ਜਾਇਆ ਕਰੇਗਾ, ਟਾਈਮ ਨਾਲ ਆ ਜਾਇਆ ਕਰੇਗਾ। ਚੱਲ ਚੱਲ ਬਾਪੂ ਆਪਣੇ ਨੂੰ ਵੀ ਜਾ ਸਿਖਾ ਦੀ।
ਆ
ਸਿਖਾ ਦੇਣੀ ਮੈਂ।
ਬੱਤੀ ਜਗਣ ਡਈ ਓ ਇਹਦੀ, ਬੱਤੀ ਜਗਣ ਡਈ ਓ।
ਹੈਂ? ਇਹ ਜਗਦੀ ਹੁੰਦੀ ਹੈ ਨਵਿਆਂ ਦੀ ਹੁਣ।
ਚੱਲ ਆ ਜਾ, ਚਾਬੀ ਲੈ ਆ, ਨਹੀਂ ਤੇ ਅੰਦਰ ਹੀ ਕਰ ਲਾ।
ਆਹੋ, ਅੰਦਰ ਹੀ ਕਰ ਦਿੰਦੇ ਆ।
ਲੰਘ ਜਾਊਗਾ ਅੰਦਰ?
ਲੰਘ ਜਾਣਾ, ਮੈਂ ਚੜਾ ਦੇਣਾ ਬੜੇ ਰਮਾਨ ਨਾਲ।
ਲੈ।
ਮੁੜ ਆਏ ਨਾ ਦਿਨ, ਐਵੇਂ ਇੰਨੀ ਟੈਨਸ਼ਨ ਲੈਂਦੇ ਹੁੰਦੇ ਸੀ ਆਪਾਂ।
ਤੂੰ ਹੀ ਲੈਣੀ ਹੁੰਦੀ ਸੀ, ਮੈਂ ਤਾਂ ਨਹੀਂ ਲੈਂਦਾ।
ਤੇ ਫਿਰ ਮਾਵਾਂ ਨੂੰ ਟੈਨਸ਼ਨ ਹੀ ਹੁੰਦੀ ਆ, ਹੋਰ ਕੀ ਹੈ।
ਵੇਖ ਲਾ, ਲਈ ਜਾ ਹੁਣੇ ਹੁਣ ਵੇਖ ਲਾ।
ਕਿੰਨਾ ਖੁਸ਼ ਵਾ। ਹਾਂ, ਏਦਾਂ ਕਰਿਓ, ਤੁਸੀਂ ਵੀ ਜਾ ਸਿੱਖ ਲਿਓ, ਕਿਤੇ ਜਾਣ ਆਉਣ ਪੈਂਦਾ ਹੈ ਕਿਤੇ।
ਤੂੰ ਉਹਦੇ ਨਾਲ ਹੀ ਚੱਲ ਜਿਆ ਕਰੀ ਹੈਂ।
ਲੈ ਫਿਰ ਵੀ।
ਉਹ ਚੱਲ ਚੰਗਾ।
ਚਲੋ।
ਵੇਖ ਲਾ, ਬਦਲ ਹੀ ਗਏ ਨਾ ਤੇਰਾ, ਐਵੇਂ ਟੈਨਸ਼ਨ ਲੈਣੀ ਹੈ।
ਆਹੋ। ਚਲੋ ਚੰਗੀ ਗੱਲ ਆ ਬਦਲ ਗਏ ਤੇ, ਨਹੀਂ ਤਾਂ ਮੈਨੂੰ ਤਾਂ ਲੱਗਦਾ ਸਾਡੀ ਜ਼ਿੰਦਗੀ ਏਦਾਂ ਲੰਘਣੀ ਹੈ।
ਦੇ ਜੇ ਗੱਲਾਂ ਮਾਰਨ।
ਆਹੋ।
ਆਹ ਫੜ ਲਓ ਪੈਸੇ ਨਹੀਂ, ਪੰਜਾਹ ਹਜ਼ਾਰ ਰੁਪਈਆ ਜੇ।
ਪੰਜਾਹ ਹਜ਼ਾਰ?
ਹੂੰ।
ਇੰਨੇ ਤੇਰੇ ਤੋਂ ਕਿੱਥੋਂ ਆ ਗਏ?
ਉਹ ਮੈਂ ਉਹਨਾਂ ਕੋਲ ਫੜ ਲਏ ਸੀ, ਐਡਵਾਂਸ ਲੈ ਲਏ ਸੀ। ਮੈਂ ਕਿਹਾ ਜਿਹਦੇ ਜਿਹਦੇ ਦੇਣੇ ਆ ਉਹ ਤਾਂ ਫਿਰ ਦੋ, ਜਿਹਦੇ ਜਿਹਦੇ ਰਹਿੰਦੇ ਆ ਉਹ ਦੋ ਤੁਸੀਂ।
ਹੂੰ।
ਮੈਂ ਹਾਂ,
ਚੱਲ ਠੀਕ ਹੈ, ਇਹ ਤੇ ਤੇਰੀ ਗੱਲ। ਕੋਈ ਨਹੀਂ, ਦੇ ਦਾਂਗੇ ਜਿਹਦੇ ਦੇਣ ਵਾਲੇ ਆ।
ਰੱਖ ਲਓ ਸਾਂਭ ਕੇ ਤੇ ਫਿਰ ਜਿਹਦੀ ਤੁਸੀਂ ਬਾਪੂ ਨੂੰ ਫੜਾ ਦਿਓ, ਜਿਹਦੇ ਬਾਪੂ ਨੂੰ ਦੇਣੇ ਬਾਪੂ ਨੂੰ ਦੇ ਦੂਗਾ, ਤੇ ਜਿਹਦੇ ਤੁਸੀਂ ਤੁਹਾਨੂੰ ਪਤਾ ਵਾ, ਜਿਹਦੇ ਦੇ ਦੂ। ਕੰਮ ਕਾਓ ਗਾਂ, ਐਵੇਂ ਗੱਲਾਂ ਮੁੜ ਕੇ ਸੁਣਦੇ ਰਹਿੰਦੇ।
ਚੱਲ ਕੋਈ ਨਹੀਂ, ਦੇ ਦਿੰਦੇ ਆ।
ਹੂੰ। ਤੇ ਹੋ ਜਾਓ ਫਿਰ ਤਿਆਰ, ਤੇ ਮੈਂ ਉਹਨਾਂ ਦਸਾਂ ਕੁ ਮਿੰਟਾਂ ਤੱਕ ਮੈਂ ਆ ਗਿਆ, ਬਸ ਮਾੜਾ ਜਿਹਾ।
ਕਿੱਥੇ ਚੱਲਿਆ?
ਮੈਂ ਆ ਗਿਆ ਦਸ ਮਿੰਟਾਂ ਤੱਕ, ਮੈਨੂੰ ਕੰਮ ਮਾੜਾ ਜਿਹਾ, ਪਰ ਦਸ ਮਿੰਟਾਂ ਤੱਕ ਆਣਾ, ਮੇਰੇ ਆਉਂਦਿਆਂ ਨੂੰ ਤਿਆਰ ਰਹੋ।
ਨਹੀਂ ਤੇ ਜਾਣਾ ਕਿੱਥੇ ਆ?
ਆਓ ਮੈਂ ਆ ਗਿਆ ਹਾਂ, ਮੈਂ ਤੁਹਾਨੂੰ ਦੱਸਦਾ ਹਾਂ, ਤੁਸੀਂ ਤਿਆਰ ਹੋਵੋਗੇ।
ਤਿਆਰ ਐਵੇਂ ਹੋ ਜਾਈਏ ਤਾਂ ਸਾਨੂੰ ਪਤਾ ਹੀ ਨਹੀਂ ਜਦ ਜਾਣਾ ਕਿੱਥੇ ਆ, ਤਿਆਰ ਕਾਹਦਾ ਹੀ ਹੋਣਾ।
ਆਹੋ।
ਮੈਂ ਰੋਟੀ ਖਾਣ ਚੱਲੀਏ ਬਾਹਰ ਅੱਜ।
ਅੱਛਾ।
ਲੈ, ਰੋਟੀ ਘਰ ਨਹੀਂ ਖਾਧੀ ਜਾਂਦੀ?
ਘਰ ਨਹੀਂ ਖਾਣੀ ਅੱਜ, ਘਰ ਤੇ ਰੋਜ਼ ਖਾਂਦੇ।
ਤੇ ਉੱਥੇ ਵੀ ਰੋਟੀ ਘਰ ਨਾਲ ਦੀ ਹੋਣੀ ਹੈ, ਉੱਥੇ ਕਿਹੜੀ ਅਲੱਗ ਚੀਜ਼ ਹੋ ਜਾਣੀ ਹੈ।
ਨਹੀਂ ਲੈ ਮਾਤਾ ਕਰਤੀ ਨਾ ਉਹ ਫਿਰ ਪੁਰਾਣੇ ਦਿਨਾਂ ਦੀ ਗੱਲ।
ਉਹ ਕੋਈ ਗੱਲ ਨਹੀਂ, ਜਾਂ ਅਜੇ ਰੱਬ ਨੇ ਦੇਣ ਹੀ ਲੱਗਾ ਤੇ ਇਹਨਾਂ ਨਹੀਂ ਉੱਡੀ ਦਾ ਹੁੰਦਾ ਵਾ ਅੱਜ।
ਉੱਡਣ ਕਾਹਦਾ ਡਏ ਆ ਦੱਸ ਰੋਟੀ।
ਆ ਲੋਕਾਂ ਨੇ ਕਹਿਣਾ ਲੈ ਹੁਣ ਇਹਨਾਂ ਦੇ ਪੈਰ ਨਹੀਂ ਥੱਲੇ ਲੱਗਦੇ।
ਚੱਲ ਕੋਈ ਗੱਲ ਨਹੀਂ, ਜੇ ਮੁੰਡਾ ਕਹਿਣ ਡਿਆ ਤਾਂ ਚੱਲ ਜਾਂਦੇ ਆ।
ਆਹੋ, ਮੇਰਾ ਜ਼ਿਆਦਾ ਟਾਈਮ ਨਾ ਖਰਾਬ ਕਰੋ, ਮੈਂ ਆ ਗਿਆ ਦਸ ਮਿੰਟਾਂ ਚ ਬਾਹਰੋਂ ਹੋ ਗਿਆ ਤੇ ਫੇਰ ਮੇਰੇ ਆਉਂਦਿਆਂ ਨੂੰ ਤਿਆਰ ਰਹੋ।
ਚੱਲ ਠੀਕ ਆ, ਜਾ।
ਆਹੋ।
ਨਹੀਂ ਤੇ ਤੁਸੀਂ ਐਵੇਂ ਮਨਾ ਕਰੀ ਜਾਂਦੇ, ਜੇ ਕਹਿਣ ਡਿਆ ਤੇ ਚੱਲ ਜਾਓ। ਹਾਂ।
ਉਹ ਚੱਲ ਜਾਣ ਦੀ ਤੇ ਬਾਅਦ ਚ ਵੇਖਦੇ ਆ, ਪਹਿਲਾਂ ਤੂੰ ਇਦਾਂ ਕਰ, ਇਹ ਚੋਂ ਦਸ ਹਜ਼ਾਰ ਰੁਪਈਆ ਕੱਢ ਤੇ ਉਹਨਾਂ ਦੇ ਦੇ ਆ।
ਹੂੰ। ਅੱਛਾ। ਦੇਵਾਂ ਫਿਰ ਮੈਂ ਉਹਨਾਂ ਨੇ?
ਆਹੋ, ਉਹ ਕੰਮ ਮੁਕਾ ਪਹਿਲਾਂ ਤੂੰ।
ਠੀਕ ਆ।
ਠੀਕ ਆ।
ਕੋਈ ਨਹੀਂ, ਦੇ ਆਉਂਦੀ ਆ।
ਆਹੋ, ਜਾ ਫਿਰ।
ਚਲੋ ਠੀਕ ਜੇ। ਦੀਦੀ।
ਹਾਂਜੀ ਹਾਂਜੀ, ਆ ਗਈ ਸੁਮਨ?
ਹਾਂਜੀ।
ਚਲ ਬਹਿ ਬਾਹਰ, ਮੈਂ ਆ ਗਈ। ਓ
ਠੀਕ।
ਬੜੇ ਦਿਨਾਂ ਬਾਅਦ ਸੁਮਨ ਆਈ ਆ, ਆਉਂਦੀ ਨਹੀਂ, ਕੀ ਗੱਲ?
ਦੀਦੀ ਏਦਾਂ ਹੀ ਠੀਕ ਨਹੀਂ ਸੀ ਤੇ ਤਾਂ ਆਇਆ ਨਹੀਂ ਗਿਆ।
ਅੱਛਾ, ਠੀਕ ਨਹੀਂ? ਹੁਣ ਠੀਕ ਆ?
ਆਹ ਹੁਣ ਤਾਂ ਠੀਕ ਹੈ, ਫਰਕ ਹੋਣਾ।
ਮੈਂ ਵੀ ਢੀਕਦੀ ਰਹੀ, ਸਗੋਂ ਆਪ ਹੀ ਕਰ ਲੈਂਦੀ ਰਹੀ ਮੈਂ ਮੈਂ ਪਤਾ ਨਹੀਂ ਕੀ ਗੱਲ ਹੋ ਗਈ ਆ, ਆਉਂਦੀ ਨਹੀਂ ਸੁਮਨ।
ਆਹੋ। ਨਹੀਂ, ਤੁਹਾਨੂੰ ਪਤਾ ਹੀ ਏਦਾਂ ਹੀ ਫਿਰ ਠੀਕ ਨਹੀਂ, ਨਹੀਂ ਤੇ ਮੈਂ ਆ ਹੀ ਜਾਣਾ ਸੀ, ਕੋਈ ਨਹੀਂ।
ਠੀਕ ਆ, ਚਲ ਕੋਈ ਨਹੀਂ, ਹੁਣ ਤੇ ਸ਼ਾਮਾਂ ਪੈ ਗਈਆਂ ਵਾ ਤੇ ਸਵੇਰੇ ਮੇਰੀ ਭੈਣ ਨਾਲ ਏਦਾਂ ਕਰੀ, ਤੂੰ ਟਾਈਮ ਨਾਲ ਆ ਜਾਈਂ, ਅਸੀਂ ਕਿਤੇ ਜਾਣਾ ਸਵੇਰੇ।
ਹਾਂਜੀ। ਨਹੀਂ ਦੀਦੀ, ਹੁਣ ਨਹੀਂ ਮੈਂ ਕੰਮ ਤੇ ਆਇਆ ਕਰਨਾ।
ਕਿਉਂ, ਕੀ ਗੱਲ?
ਹੁਣ ਮੈਂ ਤੁਹਾਡੇ ਪੈਸੇ ਦੇਣ ਆਈ ਹਾਂ।
ਪੈਸੇ?
ਹਾਂਜੀ।
ਰਹਿਣ ਤੇ ਪੈਸੇ ਤੂੰ ਕੋਈ ਗੱਲ ਨਹੀਂ, ਜੇ ਵਰਤ ਲਓ ਤੁਸੀਂ।
ਨਹੀਂ, ਕੋਈ ਨਹੀਂ।
ਕਿਸੇ ਕੋ ਫੜਨ ਦੀ ਕੀ ਲੋੜ ਸੀਗੀ? ਫੜ ਕੇ ਤੇ ਨਹੀਂ ਲਿਆਏ ਕਿਸੇ ਕੋ?
ਨਹੀਂ ਦੀਦੀ, ਫੜ ਕੇ ਨਹੀਂ ਲਏ, ਰਣਬੀਰ ਦੀ ਤਨਖਾਹ ਮਿਲੀ ਸੀ ਤੇ ਉਹ ਮੈਂ ਕਹਿੰਦਾ ਚੱਲ ਪਹਿਲਾਂ ਦੇ ਆਓ ਦੀਦੀ ਉਹਨਾਂ ਦੀ।
ਰਣਵੀਰ ਦੀ ਤਨਖਾਹ?
ਹਾਂਜੀ ਦੀਦੀ, ਉਹਨੂੰ ਕੰਮ ਮਿਲ ਗਿਆ ਹੈ।
ਕੀ ਗੱਲ? ਅੱਛਾ, ਕੰਮ ਤੇ ਲੱਗ ਗਿਆ?
ਹਾਂਜੀ ਦੀਦੀ।
ਅੱਛਾ, ਚਲੋ ਵਧਾਈਆਂ ਹੁਣ ਫਿਰ ਤੇ ਬਹੁਤੀਆਂ ਬਹੁਤੀਆਂ ਤੁਹਾਨੂੰ।
ਹਾਂਜੀ, ਤੁਹਾਨੂੰ ਵਧਾਈਆਂ ਤੇ।
ਤੂੰ ਤੇ ਕਿਤੇ ਨਾਂ ਹੀ ਨਹੀਂ ਲਿਆ ਕਦੀ।
ਦੀਦੀ ਮੈਂ ਤਾਂ ਹੀ ਨਹੀਂ ਦੱਸਿਆ, ਮੈਂ ਸੈੱਟ ਹੋਊਗਾ ਤੇ ਫੇਰ ਹੀ ਦੱਸਾਂਗੀ।
ਅੱਛਾ।
ਹਾਂ, ਪਹਿਲਾਂ ਕੀ ਦੱਸਣਾ ਹੁੰਦਾ, ਤੁਹਾਨੂੰ ਪਤਾ ਹੀ ਹੈ, ਕੰਮ ਮਿਲੇ ਨਾ ਮਿਲੇ ਹਨਾ।
ਆਹੋ, ਚਲੋ ਵਧੀਆ ਹੋ ਗਿਆ ਫਿਰ।
ਹਾਂ, ਅਸੀਂ ਕਿਸੇ ਨੂੰ ਵੀ ਨਹੀਂ ਦੱਸਿਆ ਜੀ।
ਠੀਕ ਠੀਕ ਆ।
ਹਾਂਜੀ, ਅੱਜ ਨਾਲੇ ਮੋਟਰਸਾਈਕਲ ਲੈ ਕੇ ਆਇਆ।
ਚਲੋ ਫਿਰ ਤੇ ਤੁਹਾਨੂੰ ਡਬਲ ਵਧਾਈਆਂ ਹੋਣ।
ਹਾਂਜੀ।
ਠੀਕ ਆ।
ਹਾਂਜੀ, ਨਾਲੇ ਕਹਿਣ ਡਿਆ ਸੀਗਾ ਵੀ ਸ਼ਾਮ ਦੀ ਰੋਟੀ ਰੋਟੀ ਨਾ ਬਣਾਇਓ, ਤੁਹਾਨੂੰ ਸਰਪ੍ਰਾਈਜ਼ ਦੇਣਾ ਵਾ।
ਅੱਛਾ। ਠੀਕ ਆ।
ਤੇ ਮੈਂ ਪਤਾ ਨਹੀਂ ਕੀ ਸਰਪ੍ਰਾਈਜ਼ ਦੇਣਾ ਉਹਨੇ।
ਅੱਛਾ, ਬਾਹਰ ਕਰਨਾ ਹੋਣਾ ਰੋਟੀ ਖਵਾਉਣ ਕੇ ਹੋਰ ਸਰਪ੍ਰਾਈਜ਼ ਕੀ ਦੇਣਾ ਹੋਣਾ।
ਹਾਂ। ਇਹੋ ਹੀ ਹੋਣਾ ਮੇਰੇ ਹਿਸਾਬ ਨਾਲ ਤੇ।
ਹਾਂ, ਚਲੋ ਵਧੀਆ ਫਿਰ ਤੇ।
ਹਾਂਜੀ।
ਠੀਕ ਆ।
ਚਲੋ ਠੀਕ ਆ ਦੀਦੀ ਫਿਰ।
ਚਲੋ ਠੀਕ ਆ ਸੁਮਨ।
ਹਾਂ, ਹੁਣ ਡੀਕੇ ਡੁਕੇ ਨਾ, ਮੈਂ ਨਹੀਂ ਜੇ ਆਇਆ ਕਰਨਾ, ਮੈਂ ਦੱਸ ਦਿਆਂ ਤੁਹਾਨੂੰ।
ਚਲੋ ਕੋਈ ਗੱਲ ਨਹੀਂ।
ਹਾਂਜੀ।
ਚਲੋ ਵਧੀਆ ਹੋ ਗਿਆ, ਨੌਕਰੀ ਮਿਲ ਗਈ ਆ। ਉਹ ਤੇ ਕਹਿੰਦੀ ਸੀ ਪੈਸੇ ਨਹੀਂ ਦਿੱਤੇ ਜਾਣੇ। ਕੋਈ ਨਹੀਂ, ਉਹਨੂੰ ਸੱਦਦੀ ਆ ਨਾ ਘਰ, ਪੁੱਛਦੀ ਆ ਮੈਂ। ਇਹਦੇ ਕਹਿਣ ਤੇ ਮੈਂ ਉਹਦੇ ਕੋਲ ਕੰਮ ਕਰਵਾਉਂਦੀ ਰਹੀ ਐਵੇਂ ਐਵੇਂ ਮੈਂ ਇਹਦੀਆਂ ਗੱਲਾਂ 'ਚ ਆ ਗਈ। ਬੰਦਾ ਕਿਤੇ ਮੂੰਹ ਮੱਥੇ ਲੱਗਦਾ ਵਾ, ਬੁਰੇ ਲੱਗੀਦਾ ਵਾ। ਚਲ ਕੋਈ ਨਹੀਂ, ਇਹਨੂੰ ਤੇ ਮੈਂ ਸੱਦ ਕੇ ਕਰਦੀ ਆ ਨਾ ਘਰ ਗੱਲ ਵੀ ਹੁਣ ਦੱਸ ਅਗਲੀ ਪੈਸੇ ਫੜਾ ਗਈ ਉਹ ਤੇ ਤੇਰੇ ਕਹਿਣ ਤੇ ਮੈਂ ਐਵੇਂ ਅਗਲੀ ਦੇ ਨਾਲ ਬੁਰਾ ਵਿਵਹਾਰ ਕੀਤਾ। ਆ ਗਿਆ
ਆਉਣਾ ਹੀ ਹੋਰ ਸਾਰਾ ਦਿਨ ਦਾ।
ਸ਼ਾਮਾਂ ਪਾਇਆ।
ਘਰੇ ਕੀ ਕਰਨਾ ਸੀ ਮੈਂ? ਜਾਂ ਤੇ ਘਰ ਕੋਈ ਕੰਮ ਹੋਏ ਫੇਰ ਵੀ ਹੈ।
ਅੱਛਾ, ਕੀ ਲੈ ਆਇਆ?
ਚੱਪਲਾਂ ਲੈ ਕੇ ਆਇਆ ਵਾਂ, ਹੋਰ ਕੀ ਲਿਆਉਣਾ ਮੈਂ?
ਝੋਲਾ ਏਡਾ ਵੱਡਾ, ਦੇ ਵਿੱਚ ਚੱਪਲਾਂ ਹੀ ਕੱਲੀਆਂ?
ਆਹੋ, ਉੱਥੋਂ ਰੈੱਡ ਤੋਂ ਲੈ ਕੇ ਆਇਆ ਵਾਂ, ਕਿਹੜੀਆਂ ਮਾੜੀਆਂ ਮੋਟੀਆਂ ਚੱਪਲਾਂ।
ਹੂੰ।
ਬਿੱਲ ਤੇ ਚੈੱਕ ਕਰੋ ਤੁਸੀਂ।
ਅੱਛਾ।
ਅੱਛਾ ਕੀ? ਹੂੰ।
ਹਾਏ, ਇੰਨੀਆਂ ਮਹਿੰਗੀਆਂ!
ਕਿੰਨੀਆਂ ਕੁ ਮਹਿੰਗੀਆਂ ਕਿਤੇ।
ਇੰਨੇ ਮਾੜੇ ਟੱਬਰ ਦੇ ਸਾਰੇ ਦੇ ਜੁੱਤੀਆਂ ਆ ਜਾਂਦੀਆਂ ਵਾਂ।
ਤੇ ਫੇਰ ਕੀ ਹੁਣ ਮੈਂ ਪਾਵਾਂਗਾ, ਇਹੀ ਪਾਉਣੀਆਂ ਮੈਂ। ਅੱਗੇ ਆ ਲੈਂਦੀਆਂ ਚ ਪੈਰ ਖਰਾਬ ਹੋ ਗਏ ਮੇਰੇ। ਹੂੰ।
ਤੇ ਉਹ ਕਮਾਉਣ ਡਿਆ ਤੇ ਤੂੰ ਬਸ ਡਾਈ ਜਾ।
ਤੇ ਸਾਡੇ ਲਈ ਕਮਾਉਣ ਡਿਆ, ਉਹ ਕਿਹੜਾ ਲੋਕਾਂ ਲਈ ਕਮਾਉਣ ਡਿਆ? ਫਿਰ ਕੀ ਆ ਜੇ ਲੈਂਦੀਆਂ ਵਾ?
ਤੇ ਕੋਈ ਹਿਸਾਬ ਦੇ ਬੰਦਾ ਲੈ ਆਉਂਦਾ ਵਾ, ਹਿਸਾਬ ਵੇਖ ਕੇ।
ਹਿਸਾਬ ਦੀਆਂ ਹੀ ਆ, ਕਿੰਨੀਆਂ ਕੁ ਮਹਿੰਗੀਆਂ ਕਿਤੇ।
ਕਿੰਨੀਆਂ ਕੁ ਮਹਿੰਗੀਆਂ!
ਫਿਰ ਕੀ ਲੈਂਦੀਆਂ ਤੇ ਫਿਰ ਚੱਪਲਾਂ ਚੱਪਲਾਂ ਲਾਇਆ ਤੁਸੀਂ।
ਮੈਂ ਤਾਂ ਨਹੀਂ ਚੱਪਲਾਂ ਲਾਈਆਂ, ਮੈਂ ਉਹ ਕਿਹਾ ਵੀ ਚੱਲ ਬੰਦਾ ਆਪਣੇ ਲਿਮਟ ਤੇ ਲਿਆਉਂਦਾ ਵਾ, ਇੰਨੀਆਂ ਮਹਿੰਗੀਆਂ ਪਾਉਣੀਆਂ ਤੇ ਪੈਰੀ ਆ।
ਉਹ ਲੈਂਦੀਆਂ ਹੀ ਆ, ਵੇਖੋ ਤੁਹਾਡੇ ਸਾਹਮਣੇ ਲੈਂਦੀਆਂ, ਕਿੰਨਾ ਕੁ ਟਾਈਮ ਕੱਢੀਆਂ ਆ, ਵੇਖੋ ਕਿੰਨਾ ਟਾਈਮ ਕੱਢਦੀਆਂ।
ਠੀਕ ਆ।
ਹਾਂ, ਹੋਰ ਤੁਸੀਂ ਘੰਟੇ
ਕੁਛ ਨਹੀਂ, ਸਬਜ਼ੀ ਬਣਾ ਕੇ ਹਟੀ ਆ।
ਕਾਹਦੀ ਬਣਾਈ?
ਦਾਲ।
ਦਾਲ ਬਣਾ ਲਈ ਆ, ਹੋਰ ਕੁਛ ਬਣਾ ਲੈਂਦੇ।
ਚੱਲ ਹੋਰ ਤੂੰ ਚਾਹ ਪੀਣੀ ਹੁਣ ਕਿ ਜਾਂ?
ਨਹੀਂ ਨਹੀਂ, ਮੈਂ ਨਹਾਉਣਾ ਹੁਣ, ਫਿਰ ਮੈਂ ਬਾਹਰ ਜਾਣਾ ਵਾ, ਤੁਸੀਂ ਕਰ ਲਓ।
ਠੀਕ ਆ।
ਠੀਕ ਆ।
ਬਣਾਇਆ ਹੁਣ ਟਾਈਮ ਬੜਾ ਹੋ ਗਿਆ ਵਾ।
ਆ ਗਈ ਆ ਗਈ ਬਸ, ਗੇਟ ਤੇ ਬੰਦ ਕਰਨਾ।
ਆਜੋ ਆਜੋ।
ਆਪ ਤਾਂ ਦਾ ਨਿਕਲ ਆਏ ਤੇ ਗੇਟ ਕਿੰਨੇ ਬੰਦ ਕਰਨਾ ਸੀਗਾ?
ਗੇਟ ਤਾਂ ਨਹੀਂ ਬੰਦ, ਤੁਹਾਨੂੰ ਅੰਦਰ ਰਹਿਣ ਦਿੰਦੇ। ਤੇ ਆਹ ਕੀ ਪਾਏ ਜੇ?
ਅੰਦਰਲਾ
ਮੈਂ ਕਿਹਾ ਸੀ ਨਵੇਂ ਕੱਪੜੇ ਪਾਓ, ਕੀ ਦੋਵੇਂ ਬਣੇ ਵੇ ਉਹੀ ਘਰ ਵਾਲੇ ਪਾ ਲਏ ਕੱਪੜੇ।
ਕੀ? ਤੇ ਚੰਗੇ ਭਲੇ ਤੇ ਹੈਗੇ ਆ।
ਚੰਗੇ ਭਲੇ ਇਹਨਾਂ ਨੂੰ ਪਿਆ।
ਜਾ ਯਾਰ,
ਕੋਈ ਨਹੀਂ, ਹਨੇਰਾ ਹੋਣ ਵਾਲਾ, ਉੱਥੇ ਬੜਾ ਕੱਪੜੇ ਕਿਸੇ ਨੇ ਵੇਖਣੇ ਆ।
ਉਹ ਕੌਣ ਨਹੀਂ ਹੁੰਦਾ। ਹਾਂ, ਇੱਥੇ ਤੇ ਜਾਣਾ ਵਾ, ਕਰ ਤੂੰ ਸਟਾਰਟ।
ਬਾਪੂ ਤੂੰ ਪੈਂਟ ਹੀ ਪਾ ਲੈਂਦਾ।
ਨਹੀਂ, ਠੀਕ ਆ ਪਜਾਮਾ ਹੀ, ਮੈਨੂੰ ਇਹ ਚ ਸੌਖਾ ਲੱਗਦਾ।
ਚਲੋ ਫਿਰ ਚਲੋ।
ਤੂੰ ਕਿਹੜਾ ਵਿਆਹ ਜਾਣਾ?
ਵਿਆਹ ਤੇ ਨਹੀਂ ਗੱਲ, ਚਲੀਏ।
ਰਾਜਦੀਪ, ਰਾਜਦੀਪ, ਆ ਜਾਓ।
ਅਸੀਂ ਆ ਭੈਣ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਕੀ ਹਾਲ?
ਵਧੀਆ ਵਧੀਆ। ਦੇ ਜੀ, ਕੋਈ ਨਹੀਂ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ, ਚੁੱਪ ਕਰ ਜਾ। ਆ ਜਾਓ, ਆ ਜਾਓ ਭੈਣ ਜੀ, ਬਹਿ ਜਾਓ।
ਸੋਫੇ ਨਵੇਂ ਲਏ ਜੇ ਭੈਣ ਜੀ?
ਹਾਂਜੀ ਹਾਂਜੀ।
ਚਲੋ ਵਧਾਈਆਂ ਹੋਣ ਨਾਲ ਤੁਹਾਨੂੰ।
ਤੁਹਾਨੂੰ ਵਧਾਈਆਂ।
ਮੈਂ ਭੈਣ ਜੀ ਨੇ ਫੋਨ ਕੀਤਾ ਏਡਾ ਐਮਰਜੈਂਸੀ ਤੇ ਪਤਾ ਨਹੀਂ ਕੀ ਗੱਲ ਆ।
ਆਹੋ, ਫੋਨ ਮੈਂ ਕੀਤਾ ਸੀ, ਮੈਂ ਤੈਨੂੰ ਦੱਸਣਾ ਸੀ ਤੂੰ, ਮੈਂ ਕਿਹਾ ਚੱਲ ਦੱਸ ਕੇ ਘਰ ਹੀ ਤੇ ਫੇਰ ਹੀ ਗੱਲ ਕਰਦੀ ਆ।
ਅੱਛਾ।
ਫੋਨ ਤੇ ਮੈਂ ਕੀ ਕਰਨੀ ਆ ਗੱਲ।
ਮੈਂ ਰੋਟੀ ਪਾਣੀ ਦਾ ਟਾਈਮ ਹੀ, ਮੈਂ ਕਿਹਾ ਏਡੀ ਕੀਤਾ ਇਹਨਾਂ ਨੇ ਫੋਨ, ਸੁਣ ਕੇ ਤੇ ਆਵਾਂ ਭਲਾ ਕੀ ਜਾਂਦੇ।
ਹਾਂ।
ਹਾਂਜੀ, ਹੋਰ ਸੁਣਾਓ ਠੀਕ ਠਾਕ ਜੀ?
ਹਾਂ ਵਧੀਆ, ਤੁਸੀਂ ਸੁਣਾਓ ਆਪਣਾ।
ਵਧੀਆ ਵਧੀਆ। ਆਇਆ ਭਾਜੀ ਉਹਨਾਂ ਦਾ ਫੋਨ?
ਹਾਂਜੀ ਹਾਂਜੀ।
ਚਲੋ ਵਧੀਆ।
ਤੇ ਉਹ ਮੈਂ ਤੈਨੂੰ ਦੱਸਣਾ ਸੀ, ਮੈਂ ਕਿਹਾ ਆਈ ਸੀ ਸੁਮਨ।
ਅੱਛਾ, ਕਰਦੀ ਕੰਮ ਫਿਰ ਤੁਹਾਡਾ?
ਕੰਮ ਕਿੱਥੇ ਕਰਦੀ ਭੈਣਾ, ਅੱਜ ਜਵਾਬ ਦੇ ਗਈ ਉਹ ਤੇ।
ਕਿਉਂ?
ਆਹੋ, ਉਹ ਤੇ ਪੈਸੇ ਵੀ ਮੋੜ ਗਈ ਸਗੋਂ।
ਅੱਛਾ, ਮੋੜ ਤੇ ਆ ਤੁਹਾਡੇ ਪੈਸੇ?
ਆਹੋ, ਪੈਸੇ ਵੀ ਮੋੜ ਗਈ ਤੇ ਕੰਮ ਦਾ ਵੀ ਜਵਾਬ ਦੇ ਗਈ ਆ।
ਅੱਛਾ।
ਤੇ ਉਹ ਮੁੰਡਾ ਉਹਨਾਂ ਦਾ ਲੱਗ ਗਿਆ ਨੌਕਰੀ ਤੇ।
ਅੱਛਾ, ਤਾਂ ਹੀ ਮੋੜੇ ਗਏ, ਉਦਾਂ ਕਿੱਥੇ ਮੁੜਨੇ ਭੈਣ ਜੀ, ਉਦਾਂ ਨਹੀਂ ਮੁੜਨੇ।
ਹਾਂ ਹਾਂ, ਮੈਂ ਤੁਸੀਂ ਤੇ ਕਹਿੰਦੇ ਸੀ ਪੈਸੇ ਨਹੀਂ ਮੁੜਨੇ।
ਨਹੀਂ ਮੁੜਨੇ ਉਦਾਂ, ਨੌਕਰੀ ਤੇ ਲੱਗਾ ਤੇ ਫੇਰ ਹੀ ਮੁੜੇ ਜੇ।
ਆਹੋ ਚਲੋ ਵਧੀਆ ਹੋ ਗਿਆ, ਲੱਗ ਗਿਆ ਨੌਕਰੀ ਤੇ ਤੇ।
ਆਹ ਨਹੀਂ ਚੱਲ ਵਧੀਆ ਹੋ ਗਿਆ ਭੈਣ ਜੀ, ਮੇਥੋਂ ਵੀ ਉਦੋਂ ਗਲਤੀ ਹੋ ਗਈ।
ਹਾਂ, ਤੇ ਮੈਂ ਤੇ ਕਿਹਾ ਵੀ ਮੈਂ ਤੁਹਾਡੇ ਕਹਿਣ ਤੇ ਮੈਂ ਸਗੋਂ ਉਹਦੇ ਕੋਲ ਕੰਮ ਵੀ ਕਰਾਈ ਗਈ ਤੇ।
ਮੈਂ ਤੇ ਆਪ ਘਰ ਜਾ ਕੇ ਉਦਾਂ ਬੜਾ ਸੋਚਿਆ ਵੀ ਗਲਤੀ ਹੋ ਗਈ ਮੇਥੋਂ ਭੈਣ ਜੀ, ਏਦਾਂ ਨਹੀਂ ਚਾਹੀਦਾ।
ਹੂੰ।
ਚਲੋ ਹਨਾ, ਵਾਧੇ ਘਾਟੇ ਤੇ ਜ਼ਿੰਦਗੀ 'ਚ ਹੁੰਦੇ ਹੀ ਰਹਿੰਦੇ ਆ ਤੇ ਫਿਰ ਏਦਾਂ ਨਹੀਂ ਚਾਹੀਦਾ।
ਆਹੋ, ਤੇ ਮੈਂ ਕਿਹਾ ਚੱਲ ਮੈਂ ਸੱਦਦੀ, ਮੈਂ ਕਿਹਾ ਤੁਸੀਂ ਤੇ ਕਹਿੰਦੇ ਸੀ ਪੈਸੇ ਨਹੀਂ ਦਿੱਤੇ ਜਾਣੇ, ਤੇ ਵੇਲਾ ਅਗਲੀ ਪੈਸੇ ਵੀ ਦੇ ਗਈ ਉਹ। ਤੇ ਚਲੋ ਕੰਮ ਵੀ ਮੁੰਡੇ ਨੂੰ ਮਿਲ ਗਿਆ ਤੇ ਚਲੋ ਇਹ ਵੀ ਵਧੀਆ ਹੋਇਆ ਵਾ। ਤੇ ਪਰ ਮੈਂ ਵੇਖ ਤੁਹਾਡੇ ਕਹਿਣ ਤੇ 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 ਮੈਂ ਉਂਤਰਾ ਕੰਮ ਵੀ ਕਰਾ ਲਿਆ ਤੇ ਮੁੜ ਕੇ ਮੈਨੂੰ ਬੜਾ ਪਛਤਾਵਾ ਹੋਇਆ ਸਗੋਂ।
ਤੁਸੀਂ ਤੇ ਕਰਾ ਲਿਆ ਤੇ ਤੁਹਾਨੂੰ ਹੋਇਆ, ਮੈਂ ਤੁਹਾਨੂੰ ਕਹਿ ਗਈ, ਮੈਨੂੰ ਤਾਂ ਬੜਾ ਹੋਇਆ ਵੀ ਹਾਏ ਮੈਨੂੰ ਆਹ ਗੱਲ ਨਹੀਂ ਉਹਨਾਂ ਨੂੰ ਕਹਿ ਕੇ ਆਉਣੀ ਚਾਹੀਦੀ। ਚੱਲ ਮਾੜੇ ਚੰਗੇ ਦਿਨ ਤੇ ਹਰ ਕਿਸੇ ਤੇ ਆਉਂਦੇ, ਹੁਣ ਉਹਨਾਂ ਦੀ ਸੁਣੀ ਰੱਬ ਸਾਰਿਆਂ ਦੀ ਸੁਣੇ।
ਹੂੰ
ਆਹ ਤੇ ਮੇਥੋਂ ਬਹੁਤ ਵੱਡੀ ਗਲਤੀ ਹੋ ਗਈ ਤੁਹਾਨੂੰ ਇੰਨੀ ਗੱਲ ਕਹਿ ਕੇ ਕਿ ਹਾਂ, ਚਲੋ ਵਧੀਆ ਹੋ ਗਿਆ ਵਿਚਾਰੇ ਨੂੰ ਨੌਕਰੀ ਮਿਲ ਗਈ, ਕਿਤੇ ਇਹਨਾਂ ਦੇ ਵੀ ਦੇਣ ਹਨਾ ਵਿਚਾਰਿਆਂ ਦੇ ਮੋੜ ਆਉਣਗੇ।
ਹੂੰ ਹੂੰ। ਆਹੋ ਆਹੋ ਚਲੋ।
ਹਰ ਕਿਸੇ ਨੂੰ ਦਵੇ ਰੱਬ ਹਨਾ।
ਹਾਂਜੀ ਹਾਂਜੀ।
ਹੋਰ ਸੁਣਾਓ ਤੁਸੀਂ?
ਵਧੀਆ, ਬਸ ਠੀਕ ਠਾਕ।